ਹਾਂਜੀ ਕਿਸਾਨ ਭਰਾਵੋ, ਤੁਹਾਡਾ ਆਪਣੇ ਪੇਜ Rang pinda de ਤੇ ਬਹੁਤ ਬਹੁਤ ਸਵਾਗਤ ਆ। ਅੱਜ ਤੁਹਾਡੇ ਵਾਸਤੇ ਲੈ ਕੇ ਆਏ ਤਿੰਨ ਫਾਰਮ 60 ਟਰੈਕਟਰ। ਅੱਜ ਆਏ ਆ ਬਾਈ ਰਛਪਾਲ ਕੋਲੇ, ਪਿੰਡ ਹੁਸਨਰ, ਨੇੜੇ ਗਿੱਦੜਬਾਹਾ। ਬਾਈ ਤੋਂ ਲੈਣੇ ਆ ਟਰੈਕਟਰਾਂ ਦੀ ਡਿਟੇਲ। ਆਇਓ ਬਾਈ ਜੀ।
ਹਾਂਜੀ ਬਾਈ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਇਹ ਟਰੈਕਟਰ ਬਾਈ ਜੀ 2011 ਮਾਡਲ ਆ ਜੀ, ਹਰਿਆਣਾ ਨੰਬਰ ਆ, ਟੌਪ ਮਾਡਲ ਟਰੈਕਟਰ ਆ, ਸੁਪਰ ਮੈਕਸ ਜੀ। ਬਹੁਤ ਸਾਫ ਸੁਥਰਾ ਟਰੈਕਟਰ ਹੈ ਜੀ, ਡਬਲ ਡਿਸਟ੍ਰੀਬਿਊਟਰ, ਪਾਵਰ ਸਟੀਅਰਿੰਗ, ਤੇਲ ਬ੍ਰੇਕਾਂ ਜੀ, ਟੌਪ ਵਾਲਾ ਮਾਡਲ ਆ। ਟਾਇਰ ਟਰੈਕਟਰ ਦੇ ਨਾਲ ਦੇ ਹੈਗੇ 55 ਪੈਸੇ ਸਹੀ, ਅੱਧੋਂ ਵੱਧ ਆ। ਛਤਰੀ, ਡੰਡਾ, ਫੱਟੀ ਸਾਰੇ ਨਗ ਪੂਰੇ ਜੀ ਨਾਲ। ਅਗਲੇ ਟਾਇਰ ਹੈਗੇ 90 ਪੈਸੇ ਜੀ। ਇੰਜਨ ਗੇਅਰ ਦਾ ਟਰੈਕਟਰ ਵਾਹ ਕੇ ਲੈ ਜੇ, ਫੁੱਲ ਗਾਰੰਟੀ ਵਾਲਾ ਜੀ।
ਬਾਈਆਂ ਦਾ ਕੋਈ ਲਾਂਭਾ ਤਾਂ ਆਉਂਦਾ ਨਹੀਂਗਾ, ਪਰ ਫੇਰ ਵੀ ਆਪਣੀ ਤਸੱਲੀ ਆਪ ਕਰੋ। ਬਾਈਆਂ ਦਾ ਕੰਮ ਹਰ ਰੋਜ਼ ਦੋ ਤਿੰਨ ਟਰੈਕਟਰ ਹੀ ਸੇਲ ਕਰਦੇ ਹੈਗੇ। ਬਾਕੀ ਤਸੱਲੀ ਮਾਰਕੀਟ 'ਚ ਇਹਨਾਂ ਦੀ ਪੂਰੀ ਆ। ਬਾਈਆਂ ਦਾ ਨੰਬਰ
ਆ ਮਗਰਾੜ ਚੈੱਕ ਕਰਾ ਦੇ, ਬਹੁਤ ਸੋਹਣੇ ਓਰੀਜਨਲ ਜਨੀਅਨ ਸਾਰੇ ਪਏ ਨਾਲ।
ਮਗਰਾੜ ਚੈੱਕ ਕਰੋ ਜੀ। ਇਹ ਬਿਲਕੁਲ ਓਰੀਜਨਲ ਆ ਬਾਈ?
ਹਾਂਜੀ ਹਾਂਜੀ ਬਾਈ, ਓਰੀਜਨਲ ਜੀ।
ਕਿਸੇ ਪਾਸਿਓਂ
ਕੋਈ ਰੈਮ ਰੂਮ ਇਧਰ ਚੈੱਕ ਕਰਾ ਦੇ।
ਕੋਈ ਪੇਂਟ ਨਹੀਂ, ਕੋਈ ਕੁਛ ਨਹੀਂ।
ਨਾ ਨਾ, ਕੁਛ ਨਹੀਂ, ਜਮਾ ਚੀਜ਼ਾਂ ਦੱਸੀ ਜਾਂਦੀਆਂ ਟਰੈਕਟਰ ਐ ਪਿਆ ਸ਼ੀਸ਼ੇ ਵਰਗੇ ਸਾਰੇ।
ਤੇ ਇਹਦਾ ਰੇਟ ਕੀ ਰਹੂਗਾ ਬਾਈ?
ਰੇਟ ਬਾਈ ਇਹਦਾ 3,15,000 ਰੁਪਈਆ ਕਰਦੇ ਆ, ਬਾਕੀ ਮੌਕੇ ਤੇ ਮਾਣ ਤਾਨ ਹੋ ਜਾਊਗਾ ਪੂਰਾ ਜਦੋਂ ਕੋਈ ਆਊਗਾ ਅਗਲਾ।
ਇਸ ਫਾਰਮ 60 ਟਰੈਕਟਰ ਦਾ 3,15,000, ਪਰ ਮਾਣ ਤਾਣ ਘਰੇ ਆਏ ਵੀਰ ਦਾ ਪੂਰਾ ਕੀਤਾ ਜਾਊਗਾ। ਇਹ ਬਾਈਆਂ ਤੇ ਸਾਨੂੰ ਵੀ ਪੂਰਾ ਮਾਣ ਆ ਵੀ ਕੋਈ ਇਹ ਗੱਲ ਨਹੀਂ ਵੀ ਜਿਹੜੀ ਗੱਲ ਕਹਿਤੀ ਵੀ ਉਸ ਤੇ ਵੀ ਖੜੇ ਹੈਗੇ ਵੀ 3.15 ਹੀ ਲੈਣਾਗਾ, ਪੂਰਾ ਫੁੱਲ ਮਾਣ ਤਾਨ ਕੀਤਾ ਜਾਊਗਾ ਟਰੈਕਟਰ ਚੋਂ। ਇਹ ਬਾਈ ਮਾਡਲ ਕਿੰਨਾ ਸੀ?
ਇਹ 2011 ਜੀ।
2011 ਮਾਡਲ ਸੀ।
ਟੌਪ ਵਾਲਾ ਮਾਡਲ।
ਠੀਕ ਹੈ ਜੀ। ਹੁਣ ਆਹ ਇੱਕ ਹੋਰ ਟਰੈਕਟਰ ਜੀ ਇਹ ਬਾਈ।
2007 ਮਾਡਲ ਹੈ ਜੀ, ਹਰਿਆਣਾ ਨੰਬਰ, ਡਬਲ ਕਲੱਚ ਜੀ।
2007 ਮਾਡਲ।
ਹਰਿਆਣਾ ਨੰਬਰ।
ਹਰਿਆਣਾ ਨੰਬਰ।
ਡਬਲ ਕਲੱਚ ਜੀ।
ਡਬਲ ਕਲੱਚ ਟਰੈਕਟਰ। ਇਹਦੇ ਟਾਇਰ ਕਿੰਨੇ ਹੋਣਗੇ ਬਾਈ?
ਟਾਇਰ ਚਾਰੇ 80 ਪੈਸੇ ਜੀ, ਚਾਰੇ 80% ਟਾਇਰ ਹੈ ਜੀ।
ਟਾਇਰਾਂ ਤੇ ਨਿਗਾਹ ਮਾਰ ਲਓ ਬਾਈ। ਤੇ ਇਹਦਾ ਕੀ ਰੇਟ ਰਹੂਗਾ ਬਾਈ?
ਇਹਦਾ ਬਾਈ ਜੀ ਮੁੱਲ ਤਾਂ ਕਰਦੇ 2,65,000 ਰੁਪਈਆ ਤੇ 2,45,000 ਰੁਪਈਆ ਦਾ ਟਰੈਕਟਰ ਦੇ ਦਾਂਗੇ ਇਹ।
ਇਹ ਟਰੈਕਟਰ 2,45,000 ਰੁਪਏ ਦਾ ਮਿਲ ਜੂਗਾ। 2,65,000 ਰੁਪਏ ਬਾਈਆਂ ਦੀ ਡਿਮਾਂਡ ਆ। ਸਾਡੇ ਕਹਿਣ ਤੇ ਇਸ ਵਿੱਚੋਂ ਵੀ ਮਾਣ ਤਾਨ ਕੀਤਾ ਜਾਊਗਾ ਜੇ ਵੀਰ ਕੋਈ।
ਇਹ ਟਰੈਕਟਰ ਚੋਂ 5000 ਰੁਪਈਆ ਮਾਣ ਤਾਨ ਜੀ, ਜਿਹੜਾ ਤੁਹਾਡੀ ਵੀਡੀਓ ਵੇਖ ਕੇ ਆਊਗਾ ਹੋਰ।
ਬਾਈ ਵੱਲੋਂ 45 ਚੋਂ ਵੀ ਬਾਈ ਕਹਿੰਦਾ 5000 ਰੁਪਏ ਮਾਣ ਤਾਨ ਕਰ ਦਾਂਗੇ।
45 ਚੋਂ ਵੀ 5000 ਹੋ ਜਾਊਗਾ ਜੀ। ਸਾਰੇ ਨਗ ਮਿਲਣਗੇ, ਛਤਰੀ, ਡੰਡਾ, ਫੱਟੀ, ਬੈਟਰੀ ਸੈਲਫ ਸਟਾਰਟ, ਹਰੇਕ ਚੀਜ਼ ਨਾਲ ਮਿਲੂਗੀ। ਓਕੇ, ਐ ਨੀ ਜਾ ਕੇ ਵੀ ਡੰਡਾ ਐ ਨੀ ਫੱਟੀ ਐ ਨਹੀਂ।
ਤੇ ਹੁਣ ਦੇਖਦੇ ਹਾਂ ਇਹ ਤੀਜਾ ਟਰੈਕਟਰ, ਇਹਦੀ ਡਿਟੇਲ ਬਾਈ।
ਇਹ ਬਾਈ 2009 ਮਾਡਲ ਹੈ ਜੀ, ਹਰਿਆਣਾ ਨੰਬਰ ਆ, ਰਿਵਰਸ PTO, high lift ਵਾਲਾ ਟਰੈਕਟਰ ਹੈ ਜੀ, ਵੱਡੀ ਲਿਫਟ ਵਾਲਾ ਜੀ।
ਤੇ ਇਹਦੇ ਟਾਇਰ ਬਾਈ?
ਟਾਇਰ ਬਾਈ ਅਗਲੇ ਨਵੇਂ ਆ, ਪਿਛਲੇ ਟਾਇਰ ਸਹੀ 70 ਪੈਸੇ ਆ ਜੀ। ਟਰੈਕਟਰ ਬਹੁਤ ਸੋਹਣਾ ਜੀ, ਪੂਰਾ ਚੰਗਾ ਟਰੈਕਟਰ। ਰਿਮ ਰੂਮ ਚੈੱਕ ਕਰਾ ਦੇ ਜੀ, ਜਣੀ ਨਾ ਰਿਮ ਰੂਮ ਸਾਰੇ ਸ਼ੋਸ਼ਾ ਦਾ, ਬਾਡੀ ਲਾਈਨ ਕਿਤੇ ਨਹੀਂ ਰੰਗ ਹੋਇਆ।
ਬਿਲਕੁਲ ਜੈਨੂਅਨ ਟਰੈਕਟਰ ਆ।
ਬਾਕੀ ਆ ਸਾਰੇ ਨਗ ਨੂਗ ਪੂਰੇ ਜੀ, ਵਧੀਆ, ਚੈੱਕ ਕਰਾ ਦੇ।
ਸਾਰਾ ਸਮਾਨ ਬਾਈਆਂ ਵੱਲੋਂ ਨਾਲ ਦਿੱਤਾ ਜਾਊਗਾ।
ਟਰੈਕਟਰ ਹੀ ਵਾਹ ਕੇ ਜਾ ਸਕਦਾ ਅਗਲਾ ਸੌਦਾ ਕਰਕੇ, ਕੋਈ ਚੱਕਰ ਨਹੀਂ ਆਪਾਂ ਨੂੰ, ਆਪਣੀ ਚੀਜ਼ ਸਹੀ ਹੈ ਜਦੋਂ।
ਬਾਈਆਂ ਵੱਲੋਂ ਪੂਰੀ ਗਾਰੰਟੀ ਆ ਵੀ ਭਾਵੇਂ ਵਾਹ ਕੇ ਚੈੱਕ ਕਰਕੇ ਫੇਰ ਟਰੈਕਟਰ ਲੈ ਕੇ ਜਾਇਓ। ਤੇ ਬਾਈ, ਇਹਦੀ ਡਿਮਾਂਡ?
ਇਹਦੀ ਡਿਮਾਂਡ ਬਾਈ 2,75,000 ਕਰਦੇ ਆ ਤੇ ਦੇਣ ਲੈਣ 2,55,000 ਦਾ ਜੀ।
ਦੇਣ ਲੈਣ 2,55,000। ਬਾਈ ਰਛਪਾਲ ਦਾ ਨੰਬਰ ਸਕਰੀਨ ਤੇ ਚੱਲ ਰਿਹਾ ਹੈਗਾ।
ਆ ਟਰੈਕਟਰ
ਬਾਈ ਨਾਲ ਸੰਪਰਕ ਕਰਿਓ।
ਐ ਪਿਆ ਸਾਰਾ ਸਟਿੱਕਰ ਸੁੱਕਰ ਨਾਲ ਦੇ, 2009 ਦੇ ਮਾਰ ਕੇ, ਬਹੁਤ ਸਾਫ ਟਰੈਕਟਰ ਹੈ ਜੀ, ਚੰਗਾ। ਰੇਡੀਏਟਰ ਜਮਾ ਨਵਾਂ ਲੱਗਿਆ ਜੀ।
ਪੂਰਾ ਫੁੱਲ ਸਾਫ ਟਰੈਕਟਰ ਤੁਹਾਡੇ ਸਾਹਮਣੇ ਆ। ਇਸ ਵੀਡੀਓ ਵਿੱਚ ਤਿੰਨ ਟਰੈਕਟਰ ਦਿਖਾਏ ਗਏ ਆ। ਜਿਹੜਾ ਟਰੈਕਟਰ ਪਸੰਦ ਆਵੇ, ਬਾਈ ਦਾ ਨੰਬਰ ਸਕਰੀਨ ਉੱਤੇ ਆ, ਬਾਈ ਨਾਲ ਸੰਪਰਕ ਕਰਿਓ। ਪਿੰਡ ਹੁਸਨਰ, ਨੇੜੇ ਗਿੱਦੜਬਾਹਾ। ਧੰਨਵਾਦ।